ਦਿੱਲੀ ਵਾਲਿਆਂ ਨੂੰ ਦਿੱਲੀ ਭਜਾਓ, ਸਾਨੂੰ ਨਹੀਂ ਇੱਥੇ ਚਾਹੀਦੇ। ਇਹ ਜਿਹੜੀਆਂ ਚੇਅਰਮੈਨੀਆਂ ਇਹਨਾਂ ਦੀਆਂ ਅਨਾਉਂਸ ਕੀਤੀਆਂ ਨੇ, ਉਹ ਸਾਡੇ ਕਿਸੇ ਵਧੀਆ ਪੰਜਾਬੀਆਂ ਨੂੰ ਦਿਓ। ਇਹਨਾਂ ਨੇ ਸਾਨੂੰ ਦਿਹਾੜੀਏ ਸਮਝ ਰੱਖਿਆ। ਇਹਨਾਂ ਨੇ ਇਹ ਸੋਚਿਆ ਕਿ ਆ ਜਾਓ ਜੀ, ਫ੍ਰੀ ਦੇ ਦਿਹਾੜੀਏ ਮਿਲੇ ਹੋਏ ਨੇ, ਆ ਜਾਓ ਇੱਥੇ ਵਰਕ ਕਰਨਾ ਹੈ। ਨੂੰ ਭਗਵੰਤ ਮਾਨ ਨੂੰ ਬਣਾਇਆ ਸੀ ਮੁੱਖ ਮੰਤਰੀ, ਜੇ ਨਹੀਂ ਤਾਂ ਜੇ ਦਿੱਲੀ ਵਾਲਿਆਂ ਦਾ ਮੰਨਣਾ ਹੁੰਦਾ ਅਸੀਂ ਤਾਂ ਫਿਰ ਸੀਐਮ ਹੀ ਦਿੱਲੀ ਵਾਲੇ ਨੂੰ, ਕੇਜਰੀਵਾਲ ਨੂੰ ਹੀ ਲੈ ਆਉਂਦੇ ਇੱਥੇ। ਜਦੋਂ ਸਾਨੂੰ ਸਾਡੀ ਚੱਲਣੀ ਨਹੀਂ ਸੀਗੀ ਤਾਂ ਸਾਨੂੰ ਕਿਉਂ ਬਣਾਇਆ ਗਿਆ? ਸਾਨੂੰ ਗਾਲਾਂ ਦਾ ਪਾਤਰ ਬਣਾਉਣ ਲਈ ਕਿ ਲੋਕਾਂ ਦੀਆਂ ਗਾਲਾਂ ਸੁਣੀਏ? ਕਿ ਮੈਨੂੰ ਕੋਈ ਅਹੁਦੇਦਾਰੀਆਂ ਜਾਂ ਕੋਈ ਚੇਅਰਮੈਨੀਆਂ ਨਹੀਂ ਚਾਹੀਦੀਆਂ, ਮੈਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ, ਮੈਨੂੰ ਮੇਰੇ ਵਰਕਰਾਂ ਦੇ ਹੱਕ ਚਾਹੀਦੇ ਨੇ ਇੱਥੇ। ਪੰਜਾਬ ਦੇ ਬੰਦਿਆਂ ਨੇ ਤੁਹਾਨੂੰ ਕਿਹਾ ਸੀਗਾ ਕਿ ਭਗਵੰਤ ਮਾਨ ਜੀ ਡਰਿਓ ਨਾ, ਅਸੀਂ ਤੁਹਾਡੇ ਨਾਲ ਆ, ਤੇ ਉਹਨਾਂ ਨੇ ਤੁਹਾਡਾ ਸਾਥ ਦਿੱਤਾ ਸੀ ਤੇ ਅੱਜ ਤੁਸੀਂ ਸੀਐਮ ਦੀ ਕੁਰਸੀ ਤੇ ਬੈਠੇ ਹੋ ਨਾ ਜਿਹੜੇ, ਅੱਜ ਉਹਨਾਂ ਦੀ ਬਦੌਲਤ ਬੈਠੇ ਹੋ। 22 ਦੇ ਵਿੱਚ ਦੂਜੇ ਬੰਦੇ ਅੱਗੇ ਆ ਗਏ, ਦਲ ਬਦਲੂ ਅੱਗੇ ਆ ਗਏ, ਜਿਹੜੇ ਪਾਰਟੀਆਂ ਛੱਡ ਕੇ ਕਈ ਵਾਰੀ ਚਲੇ ਗਏ ਸੀ ਚਾਪਲੂਸ ਬੰਦੇ, ਅੱਜ ਆ ਕੇ ਉਹ ਝੰਡੇ ਚੱਕ ਲਏ ਉਹ ਦੂਜੇ ਬੰਦਿਆਂ ਨੇ। ਤੇ ਮੇਰੇ ਵਰਕਰ ਵੀਰਾਂ ਦੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਮੇਰੀਆਂ ਭੈਣਾਂ ਦੀ, ਉਹਨਾਂ ਦੀ ਨੈਗੇਟਿਵ ਰਿਪੋਰਟਾਂ ਭੇਜੀਆਂ ਉੱਪਰ ਹਾਈ ਕਮਾਂਡ ਨੂੰ। ਸਾਰੇ ਹੀ ਮੇਰੇ ਸਾਥੀ, ਮੇਰੇ ਵੀਰ, ਮੇਰੀਆਂ ਭੈਣਾਂ ਜਿਹੜੀਆਂ ਕਿ ਦੂਰ ਦੂਰ ਤੋਂ ਚੱਲ ਕੇ ਇੱਥੇ ਆਏ ਨੇ ਔਰ ਮੇਰੇ ਧਰਨੇ ਨੂੰ ਕਾਮਯਾਬ ਬਣਾਉਣ ਵਿੱਚ ਤੁਸੀਂ ਸਾਰਿਆਂ ਨੇ ਮੇਰੇ ਮਦਦ ਕੀਤੀ ਆ, ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਸਾਰੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਆਏ ਹੋ। ਤੇ ਅੱਜ ਤੁਹਾਡੀ ਭੈਣ ਸ਼੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜੋ ਕਿ ਇੱਕ ਸਾਡਾ ਪਵਿੱਤਰ ਧਾਮ ਹੈ, ਉਹਨਾਂ ਦੇ ਸਾਹਮਣੇ ਖੜ੍ਹ ਕੇ ਇਹ ਸਹੁੰ ਚੱਕਦੀ ਹੈ, ਕਿਉਂਕਿ ਕਈਆਂ ਨੇ ਇਹ ਕਿਹਾ ਹੈ ਕਿ ਭੈਣ ਜੀ ਕਿਸੇ ਜੇ ਤੁਹਾਨੂੰ ਚੇਅਰਮੈਨੀ ਦੇ ਦਿੱਤੀ ਜਾਂ ਕੋਈ ਵੱਡਾ ਅਹੁਦਾ ਦੇ ਦਿੱਤਾ ਤਾਂ ਤੁਸੀਂ ਪਿੱਛੇ ਨਾ ਹਟ ਜਿਓ। ਪਰ ਮੈਂ ਤੁਹਾਨੂੰ ਇੰਨਾ ਕੁ ਵਿਸ਼ਵਾਸ ਦਵਾਉਂਦੀ ਹਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੱਥ ਕਰਕੇ ਕਿ ਜੇ ਮੈਨੂੰ ਇਹ ਕੋਈ ਵੀ ਚੇਅਰਮੈਨੀ, ਅੱਜ ਮੇਰੇ ਕੋਲੇ ਪੰਜਾਬ ਦੀ ਪ੍ਰਧਾਨਗੀ ਹੈ, ਅੱਜ ਮੈਨੇ ਜੇ ਇਸ ਦੀ ਕੋਈ ਉਹ ਨਹੀਂ ਕੀਤੀ, ਪਰਵਾਹ ਨਹੀਂ ਕੀਤੀ, ਤਾਂ ਮੈਨੂੰ ਕੋਈ ਅਹੁਦੇਦਾਰੀਆਂ ਜਾਂ ਕੋਈ ਚੇਅਰਮੈਨੀਆਂ ਨਹੀਂ ਚਾਹੀਦੀਆਂ, ਮੈਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ, ਮੈਨੂੰ ਮੇਰੇ ਵਰਕਰਾਂ ਦੇ ਹੱਕ ਚਾਹੀਦੇ ਨੇ ਇੱਥੇ, ਜਿਹੜੇ ਕਿ ਅੱਜ ਦਿੱਲੀ ਵਾਲੇ ਖੋਹ ਰਹੇ ਨੇ, ਦਿੱਲੀ ਵਾਲੇ ਉਹਦੇ 'ਤੇ ਆ ਕੇ ਕਬਜ਼ੇ ਜਮਾ ਰਹੇ ਨੇ। ਅੱਜ ਸਾਡੇ ਵਰਕਰ ਜਿਨ੍ਹਾਂ ਨੇ ਦਰੀਆਂ ਵਿਛਾਈਆਂ, ਝੰਡੇ ਚੁੱਕੇ, ਲੋਕਾਂ ਦੇ ਮਜ਼ਾਕਾਂ ਦਾ ਪਾਤਰ ਬਣੇ ਕਿ ਇਹ ਦਿੱਲੀ ਵਾਲੇ ਨੇ ਟੋਪੀ, ਇਹ ਝਾੜੂ ਵਾਲੇ ਨੇ ਆ ਗਈ, ਬੋਕਰ ਪਾਰਟੀ ਆ ਗਈ, ਆ ਗਏ ਟੋਪੀਆਂ ਵਾਲੇ ਆ ਗਏ, ਇਹ ਮਜ਼ਾਕਾਂ ਦਾ ਪਾਤਰ ਬਣੇ ਸੀ ਜਦੋਂ ਇਹ 2011 ਤੋਂ ਇਹਨਾਂ ਨੇ ਝੰਡੇ ਚੱਕੇ ਨੇ ਜਿਨ੍ਹਾਂ ਨੇ, ਅੱਜ 22 ਦੇ ਵਿੱਚ ਦੂਜੇ ਬੰਦੇ ਅੱਗੇ ਆ ਗਏ, ਦਲ ਬਦਲੂ ਅੱਗੇ ਆ ਗਏ। ਜਿਹੜੇ ਪਾਰਟੀਆਂ ਛੱਡ ਕੇ ਕਈ ਵਾਰੀ ਚਲੇ ਗਏ ਸੀ ਚਾਪਲੂਸ ਬੰਦੇ, ਅੱਜ ਆ ਕੇ ਉਹ ਝੰਡੇ ਚੱਕ ਲਏ ਉਹ ਦੂਜੇ ਬੰਦਿਆਂ ਨੇ। ਤੇ ਮੇਰੇ ਵਰਕਰ ਵੀਰਾਂ ਦੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਮੇਰੀਆਂ ਭੈਣਾਂ ਦੀ, ਉਹਨਾਂ ਦੀ ਨੈਗੇਟਿਵ ਰਿਪੋਰਟਾਂ ਭੇਜੀਆਂ ਉੱਪਰ ਹਾਈ ਕਮਾਂਡ ਨੂੰ। ਅੱਜ ਮੈਨੂੰ ਬਹੁਤ ਦੁੱਖ ਨਾਲ ਇਹ ਸਾਨੂੰ ਇਹ ਧਰਨਾ ਲਾਇਆ ਅਸੀਂ ਸਭ ਨੇ। ਜੇ ਪਾਰਟੀ ਹਾਈ ਕਮਾਂਡ ਦੇ ਨੋਟਿਸ ਦੇ ਵਿੱਚ ਅਸੀਂ ਇਹ ਚੀਜ਼ਾਂ ਲਿਆ ਕੇ ਆਉਂਦੇ ਸੀ ਕਿ ਸਾਡਾ ਵਲੰਟੀਅਰ ਅਣਗੌਲਿਆ ਕੀਤਾ ਜਾ ਰਿਹਾ ਹੈ, ਵਲੰਟੀਅਰ ਦੀ ਕੋਈ ਸੁਣਵਾਈ ਨਹੀਂ, ਵਲੰਟੀਅਰ ਨੂੰ ਕੋਈ ਨਹੀਂ ਪੁੱਛਿਆ ਜਾ ਰਿਹਾ, ਵਲੰਟੀਅਰ ਬਹੁਤ ਦੁਖੀ ਹੈ ਤੇ ਉਹਨਾਂ ਦੀ ਸੁਣਵਾਈ ਕਰੋ, ਉਹਨਾਂ ਦੇ ਨਾਲ ਇੱਕ ਮੀਟਿੰਗ ਰੱਖੋ। ਪਰ ਸਾਨੂੰ ਵੀ ਇਗਨੋਰ ਕਿਤੇ ਨਾ ਕਿਤੇ ਕੀਤਾ ਗਿਆ ਉਹਨਾਂ ਵੱਲੋਂ। ਸਾਨੂੰ ਨਹੀਂ, ਉਹਨਾਂ ਨੇ ਸਾਡੀ ਇਸ ਗੱਲ ਦੇ ਉੱਤੇ ਕੋਈ ਵੀ ਸੁਣਵਾਈ ਨਹੀਂ ਕੀਤੀ। ਅੱਜ ਕਈ ਅਹੁਦੇਦਾਰਾਂ ਦੇ ਮੈਨੂੰ ਫੋਨ ਆਏ ਨੇ, ਕਈਆਂ ਨੇ ਕਿ ਤੁਸੀਂ ਭੈਣ ਜੀ ਬਹੁਤ ਚੰਗਾ ਕਦਮ ਚੱਕਿਆ, ਪਰ ਅਸੀਂ ਅੱਗੇ ਨਹੀਂ ਆ ਸਕਦੇ, ਕਈਆਂ ਨੇ ਮੈਨੂੰ ਕਿਹਾ। ਪਰ ਮੈਂ ਇਹ ਕਹਿੰਦੀ ਹਾਂ, ਚਲੋ ਅੱਜ ਨਹੀਂ ਆਉਂਦੇ ਤੁਸੀਂ, 6 ਮਹੀਨਿਆਂ ਨੂੰ ਆਪੇ ਆ ਜਾਓਗੇ, 6 ਮਹੀਨਿਆਂ ਨੂੰ ਆਪੇ ਛੱਡਣ ਲਈ ਮਜਬੂਰ ਹੋ ਜਾਓਗੇ, ਇਹ ਕਹੋਗੇ ਕਿ ਹਾਂ ਅਸੀਂ ਆ ਗਏ। ਪਰ ਮੈਂ ਕਹਿੰਦੀ ਹਾਂ ਆਪਣੀ ਜ਼ਮੀਰਾਂ ਜਾਗਦੀਆਂ ਰੱਖੋ, ਆਪਣੇ ਜਾਗਦੇ ਜ਼ਮੀਰ ਦੇ ਨਾਲ ਅੱਗੇ ਆਓ। ਇਹਨਾਂ ਦਿੱਲੀ ਵਾਲਿਆਂ ਦੇ ਕਹਿਣੇ ਮੰਨਣੇ ਬੰਦ ਕਰ ਦਿਓ, ਇਹਨਾਂ ਦਾ ਬਾਈਕਾਟ ਕਰੋ। ਇਹਨਾਂ ਨੇ ਸਾਨੂੰ ਦਿਹਾੜੀਏ ਸਮਝ ਰੱਖਿਆ, ਇਹਨਾਂ ਨੇ ਇਹ ਸੋਚਿਆ ਕਿ ਆ ਜਾਓ ਜੀ, ਫ੍ਰੀ ਦੇ ਦਿਹਾੜੀਏ ਮਿਲੇ ਹੋਏ ਨੇ, ਆ ਜਾਓ ਇੱਥੇ ਵਰਕ ਕਰਨਾ। ਸਾਡੇ ਪੰਜਾਬ ਦਾ ਪੈਸਾ ਦੂਜੀਆਂ ਸਟੇਟਾਂ ਦੇ ਵਿੱਚ ਖਰਾਬ ਕੀਤਾ, ਗੁਜਰਾਤ ਦੇ ਵਿੱਚ ਕਦੇ ਕਿਤੇ ਭੇਜ ਦਿੰਦੇ, ਕਿਤੇ ਡਿਊਟੀਆਂ ਲਾ ਦਿੰਦੇ ਨੇ। ਨਹੀਂ, ਅੱਜ ਤੁਸੀਂ ਸਾਰੇ ਇਕੱਠੇ ਹੋ ਜਾਓ, ਇਹਨਾਂ ਦੇ ਬੰਦ ਕਰ ਦਿਓ ਮੰਨਣਾ। ਇਹ ਆਰਡਰ ਜਿਹੜੇ ਦਿੰਦੇ ਨੇ, ਕਮਾਂਡਾਂ ਦਿੰਦੇ ਨੇ, ਅਸੀਂ ਮੰਨਾਂਗੇ ਤਾਂ ਪੰਜਾਬ ਦੇ ਬੰਦੇ ਦਾ ਮੰਨਾਂਗੇ। ਅਸੀਂ ਸੀਐਮ ਸਾਹਿਬ ਨੂੰ, ਭਗਵੰਤ ਮਾਨ ਨੂੰ ਬਣਾਇਆ ਸੀ ਮੁੱਖ ਮੰਤਰੀ, ਜੇ ਨਹੀਂ ਤਾਂ ਜੇ ਦਿੱਲੀ ਵਾਲਿਆਂ ਦਾ ਮੰਨਣਾ ਹੁੰਦਾ ਅਸੀਂ ਤਾਂ ਫਿਰ ਸੀਐਮ ਹੀ ਦਿੱਲੀ ਵਾਲੇ ਨੂੰ, ਕੇਜਰੀਵਾਲ ਨੂੰ ਹੀ ਲੈ ਆਉਂਦੇ ਇੱਥੇ। ਜੇ ਉਸ ਟਾਈਮ 22 ਦੇ ਵਿੱਚ ਸਰਕਾਰ ਬਣੀ ਸੀ, ਜੇ ਮੰਨਣੀ ਸੀ ਤਾਂ ਫਿਰ ਕੇਜਰੀਵਾਲ ਹੀ ਇੱਥੇ ਮੁੱਖ ਮੰਤਰੀ ਬਣਾਉਂਦੇ। ਅਸੀਂ ਭਗਵੰਤ ਮਾਨ ਨੂੰ ਤਾਂ ਲੈ ਕੇ ਆਏ ਸੀ ਕਿ ਭਗਵੰਤ ਮਾਨ ਸਾਹਿਬ ਤੁਸੀਂ ਸਾਡੇ ਪੰਜਾਬੀਆਂ ਦੇ ਹੱਕ ਇੱਥੇ ਰੱਖੋਗੇ, ਪੰਜਾਬੀਆਂ ਦੇ ਨਾਲ ਖੜੇ ਹੋਵੋਗੇ। ਤੁਹਾਨੂੰ ਸ਼ਾਇਦ ਯਾਦ ਹੋਣਾ ਜਦੋਂ ਸੰਗਰੂਰ ਦੇ ਵਿੱਚ ਤੁਸੀਂ ਲੋਕ ਮਿਲਣੀਆਂ ਸ਼ੁਰੂ ਕੀਤੀਆਂ ਸੀ, ਪੰਜਾਬ ਦੇ ਬੰਦੇ ਤੁਹਾਡੇ ਨਾਲ ਆ ਕੇ ਖੜੇ ਸੀ। ਪੰਜਾਬ ਦੇ ਬੰਦਿਆਂ ਨੇ ਤੁਹਾਨੂੰ ਕਿਹਾ ਸੀਗਾ ਕਿ ਭਗਵੰਤ ਮਾਨ ਜੀ ਡਰਿਓ ਨਾ, ਅਸੀਂ ਤੁਹਾਡੇ ਨਾਲ ਆ, ਤੇ ਉਹਨਾਂ ਨੇ ਤੁਹਾਡਾ ਸਾਥ ਦਿੱਤਾ ਸੀ। ਤੇ ਅੱਜ ਤੁਸੀਂ ਸੀਐਮ ਦੀ ਕੁਰਸੀ ਤੇ ਬੈਠੇ ਹੋ ਨਾ ਜਿਹੜੇ, ਅੱਜ ਉਹਨਾਂ ਦੀ ਬਦੌਲਤ ਬੈਠੇ ਹੋ। ਅੱਜ ਤੁਹਾਨੂੰ ਵੀ ਚਾਹੀਦਾ ਜੇ ਤੁਸੀਂ ਡੰਮੀ ਨਾ ਕਹਾਉਣਾ ਚਾਹੁੰਦੇ ਹੋ, ਕਿਉਂਕਿ ਲੋਕੀ ਤਾਂ ਤੁਹਾਨੂੰ ਤਾਨੇ ਮਾਰ ਰਹੇ ਨੇ ਸਾਨੂੰ ਕਿ ਤੁਸੀਂ ਇੱਕ ਡੰਮੀ ਮੁੱਖ ਮੰਤਰੀ ਹੋ, ਦਿੱਲੀ ਵਾਲੇ ਤੁਹਾਡੇ ਤੇ ਕਾਬਜ਼ ਨੇ। ਜੇ ਤੁਸੀਂ ਡੰਮੀ ਵਾਲਾ ਟੈਗ ਉਤਾਰ ਕੇ ਅਸਲੀ ਹੀਰੋ ਬਣਨਾ ਚਾਹੁੰਦੇ ਹੋ ਤਾਂ ਆ ਜਾਓ ਇਹਨਾਂ ਵਰਕਰਾਂ ਦੇ ਹੱਕ ਦੇ ਵਿੱਚ, ਆ ਜਾਓ ਸਾਡੇ ਨਾਲ ਤੇ ਸਾਡਾ ਸਾਥ ਦਿਓ। ਇਹਨਾਂ ਦਿੱਲੀ ਵਾਲਿਆਂ ਨੂੰ ਦਿੱਲੀ ਭਜਾਓ, ਸਾਨੂੰ ਨਹੀਂ ਇੱਥੇ ਚਾਹੀਦੇ। ਇਹ ਜਿਹੜੀਆਂ ਚੇਅਰਮੈਨੀਆਂ ਇਹਨਾਂ ਦੀਆਂ ਅਨਾਉਂਸ ਕੀਤੀਆਂ ਨੇ, ਉਹ ਸਾਡੇ ਕਿਸੇ ਵਧੀਆ ਪੰਜਾਬੀਆਂ ਨੂੰ ਦਿਓ। ਪੜ੍ਹੇ ਲਿਖੇ ਪੰਜਾਬੀ ਬਹੁਤ ਨੇ ਸਾਡੇ ਕੋਲੇ, ਬੜੇ ਇੰਟੈਲੀਜੈਂਟ ਬੰਦੇ ਨੇ, ਉਹਨਾਂ ਨੂੰ ਦਿਓ ਤੁਸੀਂ, ਨਾ ਕਿ ਦਿੱਲੀ ਵਾਲਿਆਂ ਨੂੰ ਦਿਓ। ਰੀਨਾ ਗੁਪਤਾ ਦੀ ਕੀ ਦੇਣ ਹੈ, ਇਹਨਾਂ ਦੀ ਦੀਪਕ ਚੌਹਾਨ ਦੀ ਕੀ ਦੇਣ ਹੈ? ਪੇਡ ਵਰਕਰ ਪੇ ਕਿਉਂ ਲਈਆਂ ਉਹਨਾਂ ਨੇ?
ਦਿੱਲੀ ਉਹ ਉੱਥੇ ਜਿੱਧਰ ਦੇ ਨੇ ਉੱਥੇ ਉਹਨਾਂ ਨੂੰ ਚੇਅਰਮੈਨੀਆਂ ਦਿਓ, ਦਿੱਲੀ ਦੇ ਵਿੱਚ ਜੋ ਮਰਜ਼ੀ ਦਿਓ। ਜਦੋਂ 3 ਸਾਲ, ਤਿੰਨ ਵਾਰੀ, ਸੌਰੀ, ਤਿੰਨ ਵਾਰੀਆਂ ਦੇ ਵਿੱਚ ਦਿੱਲੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਸਾਡੇ ਕਿਹੜੇ ਪੰਜਾਬੀ ਵਰਕਰ ਨੂੰ ਉਹਨਾਂ ਨੇ ਚੇਅਰਮੈਨੀਆਂ ਦਿੱਤੀਆਂ? ਕਿਹਨਾਂ ਕਿਹਨਾਂ ਨੂੰ ਸੈੱਟ ਕੀਤਾ? ਅੱਜ ਮਹਿਲਾਵਾਂ ਦੀ ਗਿਣਤੀ, ਕਹਿੰਦੇ ਮਹਿਲਾਵਾਂ ਨੂੰ ਟਿਕਟਾਂ ਦਿੰਦੇ ਆ 50%, ਤੁਸੀਂ ਤਾਂ 33% ਕੋਟੇ ਵੀ ਨਹੀਂ ਕਿਸੇ ਨੂੰ ਕੀਤਾ। ਐਮਸੀ ਦੀਆਂ ਇਲੈਕਸ਼ਨਾਂ 'ਚ ਸਕਰੀਨਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ ਸੀ ਮੈਨੂੰ, ਔਰ ਮੈਂ ਸੋਚਦੀ ਹਾਂ ਕਿ ਜਦੋਂ ਸਾਨੂੰ ਸਾਡੀ ਚੱਲਣੀ ਨਹੀਂ ਸੀਗੀ ਤਾਂ ਸਾਨੂੰ ਕਿਉਂ ਬਣਾਇਆ ਗਿਆ? ਸਾਨੂੰ ਗਾਲਾਂ ਦਾ ਪਾਤਰ ਬਣਾਉਣ ਲਈ ਕਿ ਲੋਕਾਂ ਦੀਆਂ ਗਾਲਾਂ ਸੁਣੀਏ ਕਿ ਹਾਂਜੀ ਇਹ ਪੈਸੇ ਖਾ ਗਏ ਜਾਂ ਇਹ ਉੱਪਰ ਸੈਟਿੰਗਾਂ ਕਰ ਗਏ, ਜਦ ਕਿ ਸਾਡਾ ਐਸਾ ਕੁਝ ਵੀ ਨਹੀਂ ਚੱਲਿਆ। ਅਸੀਂ ਤਾਂ ਲੋਕ ਜਿਹੜੇ, ਮੈਨੂੰ ਇਹ ਸੀਗਾ ਕਿ ਜਿਹੜੇ 2017 ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਐਮਸੀ ਦੀਆਂ ਇਲੈਕਸ਼ਨਾਂ ਲੜੇ ਸੀ ਉਹਨਾਂ ਨੂੰ ਅੱਗੇ ਮੁੱਖ ਰੱਖਦੇ, ਪਰ ਇਹਨਾਂ ਨੇ ਉਹਨਾਂ ਨੂੰ ਨਾ ਮੁੱਖ ਰੱਖਦੇ ਹੋਏ ਆਪਣੇ ਦੂਜੇ ਹੀ ਲਿਆਂਦੇ ਅੱਗੇ। ਕਈ ਤਾਂ ਇਹੋ ਜਿਹੇ ਵੀ ਐਮਸੀ ਅੱਗੇ ਆਏ ਜਿਨ੍ਹਾਂ ਨੇ ਜੁਆਇਨਿੰਗ ਹੀ ਨਹੀਂ ਕੀਤੀ ਸੀ ਆਮ ਆਦਮੀ ਪਾਰਟੀ, ਔਰ ਐਮਸੀ ਲੜ ਗਏ। ਦੱਸੋ, ਉੱਥੇ ਸਾਡਾ ਵਰਕਰ ਟੁੱਟ ਕੇ ਜਮਾਂ ਹੀ ਘਰ ਬੈਠ ਗਿਆ। ਇਹਨਾਂ ਨੇ ਤਾਂ ਇਹ ਵੀ ਗਵਾਰਾ ਨਹੀਂ ਸਮਝਿਆ ਕਿ ਸਾਡੇ ਵਰਕਰ ਜੇ ਐਮਸੀ ਦੇ ਲਾਇਕ ਵੀ ਨਹੀਂ ਸਮਝੇ, ਤੁਸੀਂ ਤਾਂ ਇਹ ਵੀ ਨਹੀਂ ਸਮਝੇ। ਅੱਜ ਮੈਂ ਬਸ ਇਹੀ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅੱਜ ਆਪਾਂ ਇੱਕ ਸੰਕੇਤਿਕ ਧਰਨਾ ਦਿੱਤਾ ਹੈ ਆਮ ਆਦਮੀ ਪਾਰਟੀ ਨੂੰ, ਜਿਹਦੇ ਵਿੱਚ ਤੁਸੀਂ ਸਾਰਿਆਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ। ਆ ਵੀਰ ਐਡੇ ਦੂਰੋਂ ਦੂਰੋਂ ਚੱਲ ਕੇ ਆਏ ਨੇ ਸਾਰਿਆਂ ਨੇ, ਤੁਸੀਂ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਅੱਗੇ ਜੇ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਨੇ ਸਾਡੀ ਨਾ ਸੁਣਵਾਈ ਕੀਤੀ, ਉਸ ਤੋਂ ਬਾਅਦ ਇਹ ਧਰਨਾ ਹਰ ਜ਼ਿਲ੍ਹੇ 'ਚ ਲੱਗੂਗਾ ਔਰ ਇੱਕ ਅੰਦੋਲਨ ਦਾ ਰੂਪ ਲਊਗਾ। ਬਹੁਤ ਬਹੁਤ ਧੰਨਵਾਦ ਜੀ।
ਮੈਡਮ ਜੀ, ਇਹ ਦੱਸਿਓ ਤੁਸੀਂ ਵੀ ਉਹ ਤੁਸੀਂ ਸਕਰੀਨਿੰਗ ਕਮੇਟੀ ਦੇ ਮੈਂਬਰ ਸੀ?
ਬਿਲਕੁਲ।
ਵੀ ਤੁਸੀਂ ਨੇ ਸਾਡੀ ਕੋਈ ਰਿਪੋਰਟ ਸਾਡੇ ਹੱਕ 'ਚ?
ਸਾਡੇ ਕਰਮਜੀਤ ਸਿੰਘ ਬੱਸੀ ਜੀ ਖੜੇ ਨੇ ਉਰੇ। ਕਰਮਜੀਤ ਬੱਸੀ ਜੀ ਦਾ ਬੇਟਾ ਜਸਪਿੰਦਰ, ਜਿਹੜਾ ਕਿ 2017 ਦੇ ਵਿੱਚ ਸਭ ਤੋਂ ਛੋਟੀ ਉਮਰ ਸੀ, ਇਲੈਕਸ਼ਨ ਲੜਿਆ ਸੀ। ਮਾਨ ਸਾਹਿਬ ਖੁਦ ਅਨਾਜ ਮੰਡੀ ਦੇ ਵਿੱਚ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਮਤਲਬ ਵਧੀਆ ਸਾਡੇ ਯੂਥ ਅੱਗੇ ਆ ਰਿਹਾ, ਬਹੁਤ ਅੱਛਾ। ਤੇ ਅੱਜ 22 ਦੇ ਜਿਹੜਾ ਆ ਇਲੈਕਸ਼ਨਾਂ ਹੋਈਆਂ ਨੇ, ਅੱਜ ਯੂਥ ਨੂੰ ਗਾਇਬ ਹੀ ਕਰਤਾ। ਅੱਜ ਆਹ ਬੰਦਿਆਂ ਨੇ ਜਿਨ੍ਹਾਂ ਨੇ 11 ਦੇ ਵਿੱਚ ਫਾਊਂਡਰ ਮੈਂਬਰ ਰਹੇ ਨੇ ਜਿਹੜੇ, ਉਹਨਾਂ ਨੂੰ ਟਿਕਟਾਂ ਤੱਕ ਦੇਣੀਆਂ ਗਵਾਰਾ ਨਹੀਂ ਸਮਝੀਆਂ। ਰੈਲੀਆਂ ਲਈ ਬੱਸਾਂ ਭਰਵਾਉਣੀਆਂ ਜ਼ਰੂਰ ਗਵਾਰਾ ਸਮਝੀਆਂ ਕਿ ਲਿਆਓ ਜੀ ਬੱਸਾਂ ਲਿਆਓ, ਬੱਸਾਂ ਭਰ ਭਰ ਕੇ ਲਿਆਓ, ਪਰ ਟਿਕਟਾਂ ਦੇਣੀਆਂ ਗਵਾਰਾ ਨਹੀਂ ਸਮਝੀਆਂ। ਆਹ ਸਾਡੇ ਬੈਠੇ ਨੇ, ਆਹ ਸੁੱਖ ਸੰਧੂ ਜਿਹਨੇ ਦਿੱਲੀ ਦੇ ਵਿੱਚ ਮੇਰੇ ਨਾਲ ਕੰਮ ਕੀਤਾ। ਅਸੀਂ ਦਿੱਲੀ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਧਰਨਾ ਲੱਗਿਆ ਸੀ, ਅਸੀਂ ਉੱਥੇ ਗਈਆਂ ਸੀ ਤੇ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਗਏ ਸੀ ਉਦੋਂ, ਤੇ ਪਰ ਗਏ ਪਾਰਟੀ ਵੱਲੋਂ ਸੀ, ਪਾਰਟੀ ਨੇ ਸਾਡੀ ਡਿਊਟੀਆਂ ਲਾਈਆਂ ਸੀ ਤੇ ਇਹਨੇ ਵਿਚਾਰੀ ਨੇ ਸਾਰਾ ਘਰ-ਬਾਰ ਛੱਡੇ ਹੈਂ। ਆਹ ਪ੍ਰੀਤੀ ਬੈਠੀ ਹੈ, ਇਹਦੀ ਭੈਣ ਡਿੰਪਲ ਬੱਤਾ ਪਟਿਆਲੇ ਤੋਂ, ਜਿਹੜੀ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੀ।
ਪਾਰਟੀ ਦੇ ਇੰਨਾ ਵੀ ਨਹੀਂ ਸੋਚਿਆ ਕਿ ਉਹਦੇ ਬੱਚੇ ਨੂੰ ਕਿਤੇ ਸੈੱਟ ਕਰ ਦਿੰਦੇ, ਇਹ ਕੁੜੀ ਨੂੰ ਕਿਤੇ ਸੈੱਟ ਕਰ ਦਿੰਦੇ। ਐਮਸੀ ਦੀ ਦਾਅਵੇਦਾਰ ਸੀ, ਇਸ ਨੂੰ ਪਿੱਛੇ ਕਰ ਦਿੱਤਾ ਗਿਆ, ਇਹਦੀ ਜਗ੍ਹਾ ਕੋਈ ਨਵਾਂ ਲਿਆਂਦਾ ਗਿਆ। ਚਲੋ ਉਸ ਤੋਂ ਬਾਅਦ ਆ ਭੈਣ ਖੜੀ ਹੈ ਅੰਮ੍ਰਿਤ ਸੋਈ, ਇਹਨਾਂ ਨੇ ਪਾਰਟੀ ਦੇ ਵਿੱਚ ਇੰਨਾ ਕੰਮ ਕੀਤਾ, ਇਹਨਾਂ ਨੂੰ ਦਰਕਨਾਰ ਕੀਤਾ ਗਿਆ। ਆ ਪ੍ਰੀਤੀ ਸਨੌਰ, ਇਹਨੂੰ ਦਰਕਨਾਰ ਕੀਤਾ ਗਿਆ। ਆ ਪਰਮ ਜੀ, ਪਰਮ ਹੈਗੇ ਨੇ ਮੈਡਮ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਇਹਨਾਂ ਨੂੰ ਦਰਕਨਾਰ ਕਰਤਾ। ਇਹਨਾਂ ਦੀ ਜਗ੍ਹਾ ਆਪਣੇ ਕੋਈ ਮਾਮਾ ਜੀ ਆ ਗਏ ਤੇ ਮਾਮਾ ਜੀ ਦੇ ਰਿਸ਼ਤੇਦਾਰ ਜੀ ਆ ਗਏ। ਚਲੋ ਅੱਗੇ ਹੋਰ ਵੀ ਬਥੇਰੇ ਆ ਸਾਡੇ ਆ ਮੇਜਰ ਮਲਹੋਤਰਾ ਜੀ, ਜਿਹੜੇ ਐਮਐਲਏ ਦੀ ਦਾਅਵੇਦਾਰੀ ਰੱਖਦੇ ਸੀ, ਉਹਨਾਂ ਨੂੰ ਦਰਕਨਾਰ ਕੀਤਾ। ਕਿਉਂ? ਅਸੀਂ ਸਾਰੇ ਸੱਚ ਬੋਲਣ ਵਾਲੇ ਹਾਂ, ਸਾਰੇ ਸੱਚ ਬੋਲਣ ਵਾਲੇ ਸੀ। ਬਾਕੀ ਹੋਰ ਡਾਕਟਰ ਗਿਆਨ ਜੀ ਖੜੇ ਨੇ, ਆਪਣੇ ਭੈਣ ਜੀ ਖੜੇ ਨੇ, ਸਾਰੇ ਆ ਬੈਠੇ ਜਮਨ ਵੀ ਹੋਣਾ, ਸਾਰੇ ਲੁਧਿਆਣੇ ਤੋਂ ਆਏ ਹੋਏ ਨੇ, ਕਈ ਵੱਖਰੇ ਵੱਖਰੇ ਆਏ ਹੋਏ ਨੇ। ਆ ਵੀਰ ਖੜੇ ਨੇ ਰਾਜਪੁਰਾ ਤੋਂ, ਤੇ ਸਾਰੇ ਹੀ ਬਹੁਤ ਦੁਖੀ ਨੇ। ਹਲੇ ਤਾਂ ਧਰਨੇ ਨੂੰ ਨਾਕਾਮਯਾਬ ਕਰਨ ਲਈ ਸਾਡੇ ਕਈ ਵਰਕਰਾਂ ਨੂੰ ਵਿਚਾਰਿਆਂ ਨੂੰ ਰਸਤੇ 'ਚ ਹੀ ਰੋਕ ਲਿਆ ਗਿਆ। ਪਾਸੋਂ ਚੁੰਗੀ ਪੁਲਿਸ ਨੇ ਕਈਆਂ ਨੂੰ ਰੋਕ ਲਿਆ ਕਿਉਂਕਿ ਸਰ ਫਲਾਪ ਕਰਨਾ ਸੀ, ਪਰ ਨਹੀਂ, ਫਲਾਪ ਨਹੀਂ ਹੁੰਦਾ। ਉਹ ਕਹਿੰਦੇ ਇੱਕ ਬੰਦਾ ਵੀ ਬੈਠ ਜੇ ਨਾ ਧਰਨੇ ਦੇ ਵਿੱਚ ਤੇ ਧਰਨਾ ਉੱਥੋਂ ਹੀ ਸ਼ੁਰੂ ਚੱਲ ਪੈਂਦਾ। ਪਰ ਅੱਜ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਮੇਰਾ, ਤੇ ਮੈਂ ਇਹਨਾਂ ਸਾਰਿਆਂ ਦਾ ਦੇਣ ਕਦੇ ਨਹੀਂ ਦੇ ਸਕਦੀ। ਨਵਜੋਤ ਮਹਿਤਾ ਵੀਰ, ਆਪਣੇ ਇਕਬਾਲ ਜੀ, ਉਸ ਤੋਂ ਬਾਅਦ ਪਰਮਿੰਦਰ ਬਰਾੜ ਜੀ, ਆਪਣੇ ਉਸ ਤੋਂ ਆਪਣੇ ਬਰਨਾਲੇ ਤੋਂ ਬਾਠ ਸਾਹਿਬ, ਇਹਨਾਂ ਸਾਰਿਆਂ ਦਾ ਵੀ ਮੈਂ ਸਪੈਸ਼ਲ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਸਾਥ ਦਿੱਤਾ ਮੇਰਾ। ਬਹੁਤ ਬਹੁਤ ਧੰਨਵਾਦ।